ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬਠਿੰਡਾ ਦੇ ਜਨਤਾ ਨਗਰ ਗੁਰਦੁਆਰਾ ਸਾਹਿਬ ਨੂੰ ਚੋਰਾਂ ਦੇ ਵੱਲੋਂ ਬਣਾਇਆ ਗਿਆ ਨਿਸ਼ਾਨਾ। ਰਾਤ ਸਮੇਂ ਕੀਤੀ ਗਈ ਚੋਰੀ ਦੀ ਵਾਰਦਾਤ, ਗੱਲਾ ਚੁੱਕ ਕੇ ਹੋਏ ਫਰਾਰ, ਬਾਅਦ ਦੇ ਵਿੱਚ ਵਿਹੜੇ ਦੇ ਵਿੱਚ ਸੁੱਟਿਆ ਚੁੱਕਿਆ ਹੋਇਆ ਗੱਲਾ। ਮਿਲੀ ਜਾਣਕਾਰੀ ਮੁਤਾਬਿਕ ਜਨਤਾ ਨਗਰ ਦੇ ਵਿੱਚ ਸਥਿਤ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਜਦੋਂ ਸਵੇਰੇ ਗੁਰਦੁਆਰਾ ਸਾਹਿਬ ਪਹੁੰਚੇ ਤਾਂ ਉਹਨਾਂ ਦੇਖਿਆ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਪਿਆ ਗੱਲਾ ਗਾਇਬ ਹੈ ਅਤੇ ਜਦੋਂ ਬਾਰੀਕੀ ਦੇ ਨਾਲ ਦੇਖਿਆ ਗਿਆ ਤਾਂ ਉਸ ਨੂੰ ਵਿਹੜੇ ਦੇ ਵਿੱਚ ਸਿੱਟਿਆ ਪਾਇਆ ਗਿਆ, ਜਿਸ ਤੋਂ ਬਾਅਦ ਉਕਤ ਘਟਨਾ ਦਾ ਖੁਲਾਸਾ ਹੋਇਆ, ਜਿਸ ਤੋਂ ਬਾਅਦ ਪੁਲਿਸ ਨੂੰ ਮੌਕੇ ਤੇ ਬੁਲਾਇਆ ਗਿਆ ਹੈ ਅਤੇ ਪੁਲਿਸ ਵੱਲੋਂ ਫੋਰੈਂਸਿਕ ਐਕਸਪਰਟ ਦੀ ਮਦਦ ਲੈ ਕੇ ਮਾਮਲੇ ਨੂੰ ਸੁਲਝਾਉਣ ਦੇ ਪ੍ਰਯਾਸ ਕੀਤੇ ਜਾ ਰਹੇ ਹਨ। ਪੂਰਾ ਮਾਮਲਾ ਦੇਖਦੇ ਹਾਂ ਇਸ ਖਬਰ ਦੇ ਵਿੱਚ।
ਬਾਬਾ ਜੀ ਨੇ ਫੋਨ ਕੀਤਾ ਸਵੇਰੇ ਚਾਰ ਵਜੇ, ਮੈਂ ਫੋਨ ਨਹੀਂ ਅਟੈਂਡ ਕੀਤਾ। ਉਸ ਤੋਂ ਬਾਅਦ ਮੈਂ ਜਦੋਂ ਸਵੇਰੇ ਮੱਥਾ ਟੇਕਣ ਆਇਆ ਛੇ ਵਜੇ ਤੇ ਬਾਬਾ ਜੀ ਨੇ ਦੱਸਿਆ ਵੀ ਗੋਲਕ ਬੋਹੜ ਥੱਲੇ ਸਿੱਟੀ ਪਈ ਹੈ ਦੂਰ ਲਿਜਾ ਕੇ ਆਪਣੀ, ਤੇ ਐਂ ਕਰਕੇ ਰਾਤ ਚੋਰੀ ਹੋਈ ਹੈ। ਜਿਹੜੇ ਪਾਸੇ ਉਹਨਾਂ ਨੇ ਦਰਵਾਜ਼ਾ ਥੋੜ੍ਹਾ ਜਿਹਾ ਤੋੜਿਆ, ਇੱਕ ਪਾਸੇ ਤੋਂ ਸਾਈਡ ਵਾਲਾ ਜਿਹੜਾ ਅਸੀਂ ਕਦੇ ਕਦੇ ਖੋਲ੍ਹਦੇ ਹਾਂ, ਉਹ ਦਰਵਾਜ਼ਾ ਥੋੜ੍ਹਾ ਜਿਹਾ ਹੀ ਤੋੜਿਆ, ਇੱਕ ਫੁੱਟ ਕੁ ਦਾ ਹੀ ਹੈ, ਜਿਹਦੇ ਵਿੱਚੋਂ ਇਹ ਲੱਗ ਰਿਹਾ ਬੰਦਾ ਉੱਥੋਂ ਦੀ ਵੜ ਨਹੀਂ ਸਕਦਾ। ਤੇ ਉਹ ਤੋੜ ਕੇ ਉਹਨਾਂ ਨੇ ਹੱਥ ਪਾ ਕੇ ਦੇਖੋ ਕਿਵੇਂ ਅੰਦਰੋਂ ਖੋਲ੍ਹਿਆ, ਖੋਲ੍ਹ ਕੇ ਉਹਨਾਂ ਨੇ ਗੋਲਕ ਚੱਕਿਆ, ਗੋਲਕ ਚੱਕ ਕੇ ਬਾਹਰ ਲੈ ਗਏ। ਜਿਹਦੇ ਵਿੱਚ ਹੁਣ ਜਿਹੜੇ ਸਾਡੇ ਕੈਮਰੇ ਸੀ, ਕੈਮਰੇ ਜਿਹੜੇ ਚੱਲਦੇ ਸੀ, ਉਹ ਕੈਮਰੇ ਚੱਲਦੇ ਚੱਲਦੇ ਬਾਬਾ ਜੀ ਕੋਲੇ ਚਾਬੀ ਉਹ ਕੈਮਰਿਆਂ ਵਾਲੇ ਕਮਰੇ ਦੀ, ਉਹ ਕੈਮਰਿਆਂ ਦਾ ਪਲੱਗ ਕੱਢਿਆ ਹੋਇਆ। ਅੱਛਾ, ਅਸੀਂ ਹੁਣ ਇਹ ਸਾਰੇ ਕਹਿੰਦੇ ਹਾਂ ਵੀ ਪ੍ਰਸ਼ਾਸਨ ਪਹੁੰਚਿਆ ਹੋਇਆ, ਪ੍ਰਸ਼ਾਸਨ ਸਾਨੂੰ ਇਨਸਾਫ ਦੇਵੇ। ਗੁਰਦੁਆਰਾ ਸਾਹਿਬ ਦਾ ਕੰਮ ਹੈ ਇਹ, ਮਰਜ਼ਾਦਾ ਦਾ ਕੰਮ ਹੈ। ਦੂਜੇ ਨੰਬਰ ਸੰਗਤ ਦੇ ਜੁੜੀ ਹੋਈ ਹੈ, ਸੰਗਤ ਟੁੱਟ ਨਾ ਜਾਵੇ, ਇਸ ਕਰਕੇ ਅਸੀਂ ਯਤਨ ਕਰ ਰਹੇ ਹਾਂ। ਸਾਡੀ ਬਹੁਤ ਵੱਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਸਾਡਾ ਇਹ ਗੋਲਕ ਚੋਰੀ ਜਿਹੜੀ ਹੋਈ ਹੈ, ਗੋਲਕ ਚੋਰ, ਇਹਨੂੰ ਜਲਦੀ ਪੁਲਿਸ ਸੁਲਝਾ ਦੇ ਵਿੱਚ ਲਿਆਵੇ, ਸੰਗਤਾਂ ਦੇ ਸਾਹਮਣੇ ਲਿਆਵੇ, ਜਿਹਦੇ ਨਾਲ ਸੰਗਤ ਇਸੇ ਤਰ੍ਹਾਂ ਗੁਰੂ ਘਰ ਦੇ ਨਾਲ ਜੁੜੀ ਰਹੇ, ਸੰਗਤ ਟੁੱਟੇ ਨਾ। ਸਾਡਾ ਬਹੁਤ ਇਹੀ ਉਪਰਾਲਾ ਹੈ। ਸਾਰਿਆਂ ਨੂੰ ਇਹੀ ਕਹਿਣਾ ਹੈ, ਮੀਡੀਆ ਨੂੰ ਵੀ ਸਾਡਾ ਇਹੀ ਕਹਿਣਾ ਹੈ ਕਿ ਮੀਡੀਆ ਵੀ ਸਾਡਾ ਸਹਿਯੋਗ ਦੇਵੇ, ਸਾਡਾ ਸਾਥ ਦੇਵੇ। ਗੁਰਦੁਆਰਾ ਸਾਹਿਬ ਦੀ ਇਸ ਲਾਪਰਵਾਹੀ ਜਿਹੜੀ ਹੋਈ ਹੈ ਗੋਲਕ ਦੀ, ਬਾਬਾ ਜੀ ਇੱਥੇ ਸੁੱਤੇ ਹੋਏ ਨੇ, ਸੁੱਤੇ ਹੋਇਆਂ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਲੱਗ ਸਕਿਆ। ਬਾਬੇ ਦਾ ਵੀ ਅਸੀਂ ਇਹ ਬਹੁਤ ਵੱਡਾ ਗੁਨਾਹ ਸਮਝਦੇ ਹਾਂ ਔਰ ਬਾਬਾ ਜੀ ਨੂੰ ਅਸੀਂ ਇਸ ਕਰਕੇ ਬਦਲੀ ਵੀ ਕਰਾਂਗੇ, ਕਿਉਂਕਿ ਬਾਬਾ ਜੀ ਨੇ ਖਿਆਲ ਨਹੀਂ ਕੀਤਾ। ਚਲੋ ਜਿਵੇਂ ਵੀ ਹੋਇਆ, ਪਰ ਸਾਡਾ ਜਿੱਥੋਂ ਤੱਕ ਯਤਨ ਹੈ ਕਿ ਸੰਗਤ ਇਸੇ ਤਰ੍ਹਾਂ ਗੁਰੂ ਘਰ ਦੇ ਨਾਲ ਜੁੜੀ ਰਹੇ। ਸੰਗਤ ਦਾ ਬਹੁਤ ਵੱਡਾ ਉਪਰਾਲਾ ਸੀ। ਮੀਡੀਆ ਵੀ ਸਹਿਯੋਗ ਦੇਵੇ, ਪੁਲਿਸ ਪ੍ਰਸ਼ਾਸਨ ਵੀ ਆਇਆ ਹੋਇਆ, ਸਾਰਾ ਸਾਡੀ ਹੈਲਪ ਕਰ ਰਹੇ ਨੇ। ਹਰ ਗੱਲ ਨੂੰ ਨੋਟ ਕੀਤਾ ਜਾਂਦਾ ਹੈ, ਕੈਮਰੇ ਕਦੋਂ ਤੋਂ ਬੰਦ ਸੀ, ਕਦੋਂ ਚੱਲੇ ਸੀ, ਕਿਵੇਂ ਕਿਵੇਂ ਬੰਦ ਹੁੰਦੇ ਆ, ਪਲੱਗ ਕੱਢਿਆ ਜਾਂ ਕਿਸ ਨੇ ਕੱਢਿਆ, ਕਿਹਦੇ ਕੋਲੇ ਦੀ ਚਾਬੀ ਹੈ, ਇਹ ਸਾਰਾ ਅਸੀਂ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਹੈ। ਜਿੱਥੋਂ ਤੱਕ ਆਵਾਜ਼ ਪਹੁੰਚੇ, ਅਸੀਂ ਇਹੀ ਕਹਿਣਾ ਚਾਹਾਂਗੇ ਕਿ ਗੁਰੂ ਘਰ ਦੀ ਗੱਲ ਹੈ, ਇਸ ਨੂੰ ਸਰਸਰੀ ਨਾ ਲਿਆ ਜਾਵੇ, ਇਹ ਸਾਡਾ ਗੋਲਕ ਚੋਰ ਜਲਦੀ ਤੋਂ ਜਲਦੀ ਫੜਿਆ ਜਾਵੇ।
ਪਿਛਲੇ ਦਿਨੀ ਮਤਲਬ ਕ- ਕਦੋਂ ਗੋਲਕ ਖੋਲਿਆ ਗਿਆ ਸੀ?
ਗੋਲਕ ਖੋਲਿਆ ਜੀ ਪੰਜ ਤਰੀਕ ਨੂੰ।
ਅੱਜ ਦਸ ਹੋ ਗਈ, ਯਾਨੀ ਕਿ ਪੰਜ ਕੁ ਦਿਨ ਪਹਿਲਾਂ ਗੋਲਕ।
ਅੱਜ ਦਸ, ਹਾਂ, ਪੰਜ ਕੁ ਦਿਨ।
ਤੇ ਫਿਰ ਕੋਈ ਕੋਈ ਨਗਦੀ ਨੁਗਦੀ ਦੀ ਕਿੰਨੀ ਕੁ ਸੰਭਾਵਨਾ ਹੋ ਸਕਦੀ ਹੈ?
ਦੇਖੋ ਜੀ, ਇਹ ਤਾਂ ਮਾਲਕ ਜਾਣਦਾ ਹੁਣ ਗੋਲਕ ਦੇ ਵਿੱਚ ਕੀ ਹੈ। ਹੈ ਜੀ, ਸੰਗਤ ਦਾ ਕੀ ਪਤਾ ਕੋਈ ਆ ਕੇ ਕਿੰਨੇ ਟੇਕ ਜਾਂਦਾ, ਕਿੰਨੇ ਪਾ ਜਾਂਦਾ, ਇਹ ਤਾਂ ਮਹਾਰਾਜ ਜਾਣਦਾ ਸੱਚੇ ਪਾਤਸ਼ਾਹ। ਐਵੇਂ ਤੁਹਾਨੂੰ ਅਸੀਂ ਕਹਿ ਦਈਏ ਵੀ ਉਹਦੇ ਚ ਤਾਂ ਇੰਨੇ ਸੀ ਇੰਨਾ ਸੀ, ਕਹਿਣ ਦੇ ਯੋਗ ਹੈ ਨਹੀਂ ਗੱਲ ਇਹ।
ਕੋਈ ਜਾਣਕਾਰੀ?
ਸਵੇਰੇ ਸੱਤ ਵਜੇ ਸਾਨੂੰ ਪ੍ਰਧਾਨ ਮਿੱਠੂ ਸਿੰਘ ਜੀ ਦਾ ਫੋਨ ਆਇਆ, ਸਾਢੇ ਛੇ ਵਜੇ ਤਕਰੀਬਨ ਉੱਥੇ ਅ, ਗੁਰਦੁਆਰਾ ਸਾਹਿਬ, ਕਿਉਂਕਿ ਮੇਰੀ ਡਿਊਟੀ ਗੁਰਦੁਆਰਾ ਸਿੰਘ ਸਭਾ ਹੈ, ਉੱਥੇ ਫੋਨ ਆਇਆ ਸੀ ਵੀ ਇਸ ਤਰ੍ਹਾਂ ਜਨਤਾ ਨਗਰ ਦੀ ਅ, ਗੋਲਕ ਦਾ ਲੋਕ ਤੋੜਤਾ ਕਿਸੇ ਨੇ। ਤੇ ਉਦੋਂ ਬਾਅਦ ਅਸੀਂ ਮੈਂ ਤੇ ਸੈਕਟਰੀ ਸਾਹਿਬ ਮੌਕੇ ਤੇ ਮੌਕਾ ਦੇਖਣ ਵਾਸਤੇ ਆਏ।
ਅੱਛਾ, ਜੇ ਆਪਾਂ ਗੱਲ ਕਰ ਤੁਸੀਂ ਸਿੰਘ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ?
ਹਾਂਜੀ ਹਾਂਜੀ।
ਅੱਛਾ, ਜਿਵੇਂ ਹੁਣ ਤੁਹਾਡੇ ਕੋਲ ਇਹ ਮਾਮਲਾ ਤੁਹਾਡੇ ਸਾਹਮਣੇ ਆ ਗਿਆ ਹੈ, ਇੱਕ ਸਿੱਖ ਸ਼ਖਸੀਅਤ ਦੇ ਸਾਹਮਣੇ, ਤੇ ਤੁਸੀਂ ਹੁਣ ਇੱਥੇ ਕੋਈ ਕਾਰਵਾਈ ਵਗੈਰਾ, ਕੋਈ ਜਾਣਕਾਰੀ ਵਗੈਰਾ ਮਿਲੀ?
ਨਹੀਂ, ਸਾਨੂੰ ਇੱਥੋਂ ਹਜੇ ਕੋਈ ਜਾਣਕਾਰੀ ਨਹੀਂ। ਉਹ ਇਨਕੁਆਇਰੀ ਚੱਲ ਰਹੀ ਹੈ, ਪੁ- ਪੁਲਿਸ ਅ, ਅ, ਮਹਿਕਮਾ ਇਨਕੁਆਇਰੀ ਕਰ ਰਿਹਾ ਹੈ। ਉਹ ਜੋ ਅ, ਉਹਨਾਂ ਦੇ ਸਮਝ ਚ ਆਊਗੀ, ਉਸ ਤਰ੍ਹਾਂ ਉਹ ਕਾਰਵਾਈ ਕਰਨਗੇ।
ਹੋਰ ਕੋਈ ਜਾਣਕਾਰੀ ਦੇਣਾ ਚਾਹੋਗੇ?
ਨਹੀਂ, ਹੋਰ ਕੋਈ ਜਾਣਕਾਰੀ ਨਹੀਂ ਹੈ ਸਾਨੂੰ।
ਜਿਹੜੀ ਸਾਨੂੰ ਇੱਥੇ ਇਤਲਾਹ ਮਿਲੀ ਸੀ ਵੀ ਗੋਲਕ ਤੋਂ ਚੋਰੀ ਹੋਈ ਹੈਗੀ, ਉਹ 'ਚ ਅਸੀਂ ਫਿੰਗਰਪ੍ਰਿੰਟ ਮਾਹਰ ਬੁਲਾਏ ਹੈਗੇ, ਉਹ ਚੈੱਕ ਕਰ ਰਹੇ ਆ। ਜੇ ਫਿੰਗਰਪ੍ਰਿੰਟ ਤੋਂ ਤੇ ਹੋਰ ਆਸ-ਪਾਸ ਤੋਂ ਅਸੀਂ ਤਲਾਸ਼ ਕਰ ਲਿਆ। ਜਿਹੜਾ ਕੋਈ ਮਾਮਲਾ ਸਾਹਮਣੇ ਆਇਆ, ਤੁਹਾਨੂੰ ਦੱਸਦੇ ਹਾਂ।
ਅੱਛਾ ਅੱਛਾ, ਕੋਈ ਜਾਣਕਾਰੀ ਮਿਲੀ, ਕੋਈ ਸ਼ੱਕ ਦੇ ਆਧਾਰ ਤੇ ਜਾਂ ਕਿਵੇਂ?
ਨਹੀਂ ਕੋਈ ਜਿਹੜੇ ਨਹੀਂ, ਸ਼ੱਕ ਦੇ ਆਧਾਰ ਤੇ ਅਸੀਂ ਚੈੱਕ ਕਰ ਰਹੇ ਹਾਂ। ਬਾਕੀ ਜਿਹੜੀ ਚੋਰੀ ਕੋਈ ਬਾਹਲੀ ਹੈ ਨਹੀਂ ਕਿ ਡੇਢ ਦੋ ਸੌ ਰੁਪਏ ਹੀ ਹੈ ਤਕਰੀਬਨ ਤਕਰੀਬਨ, ਇਹਨਾਂ ਦੇ ਪ੍ਰਸ਼ਾਸਨ ਇਹਦੇ ਕਮੇਟੀ ਦੇ ਦੱਸਣ ਦੇ ਮੁਤਾਬਕ।
ਅੱਛਾ। ਕਮੇਟੀ ਦੇ ਤਾਂ ਕਹਿਣ ਦੇ ਮਤਲਬ ਚੌ ਕੋਈ ਮਾਮੂਲੀ ਜਿਹੀ ਚੋਰੀ।
ਹੂੰ ਹੂੰ ਬਾਹਲਾ, ਹਾਂ, ਮਾਮੂਲੀ ਚੋਰੀ ਹੈ, ਬਾਹਲੀ ਚੋਰੀ ਕੋਈ ਨਹੀਂ, ਫਿਰ ਵੀ ਅਸੀਂ ਚੈੱਕ ਕਰ ਲੈਂਦੇ ਕੋਈ। ਓਕੇ।
ਠੀਕ ਹੈ, ਧੰਨਵਾਦ।